ਹੋ ਗਿਆ।
ਆਓ ਫੇਰ।
ਆਹੀ ਤਾਂ ਚਾਹੁੰਦੀ ਆ।
ਆ ਕੀ ਹੋ ਗਿਆ? ਆ ਬਿੱਲਾ ਕੀ ਹੋ ਗਿਆ?
ਦੇ ਲਈ ਇੱਕ ਪਾਸੇ ਭੀਮ ਕਹਿੰਦੇ ਮਾਝੇ ਵਾਲਾ ਅੱਗੇ ਵੱਲ ਵਾਧਾ ਹੋਇਆ ਪਿੰਡ ਸੁਰ ਸਿੰਘ ਹੈ। ਓਏ ਉਸਤਾਦ ਨੂੰ ਕੀ ਹੋ ਗਿਆ?
ਆਓ ਫੇਰ।
ਨੂੰ ਕੀ ਹੋ ਗਿਆ?
ਆਓ ਫੇਰ।
ਉਸਤਾਦ
ਆਓ ਫੇਰ।
ਨੂੰ ਕੀ ਹੋ
ਆਓ ਫੇਰ।
ਕੀ ਹੋ ਗਿਆ?
ਆਓ ਫੇਰ।
ਆਹੀ ਤਾਂ ਚਾਹੁੰਦੀ ਆ। ਆਹੀ ਤਾਂ ਆਹੀ ਤਾਂ
ਮੰਗੀ ਆ। ਇਹਦੇ ਦੁਨੀਆ ਕਬੱਡੀ ਦੇ ਸੰਧੂਆ ਰਾ- ਗੱਗੀ ਸਾਡਾ ਵੀਰ ਪੰਨਵਾ ਬਹਾਦਰ ਰਵੀ ਦੀਪੂ ਤੇ ਰਾਜੂ ਪੰਨਵਾ ਦਾ ਧੰਨਵਾਦ।
ਸਾਡੇ- ਸਾਡੇ ਲੱਕੀ ਬਾਈ ਆਕਾਸ਼ ਪੰਨਵਾ
ਤੇ ਮੰਗੀ ਇੱਧਰ ਸੰਧੂਆ ਆਓ ਕਿੰਗ ਦੇਖ।
ਕਿੰਗ। ਓ ਸੁੱਖੇ ਨੇ ਕਿੰਗ ਛੇੜ ਲਿਆ ਓਏ ਅੱਜ ਭਵਾਨੀਗੜ੍ਹ ਦੇ ਇਲਾਕੇ 'ਚ, ਪੰਨਵਾ ਪਿੰਡ 'ਚ ਓਏ ਹੰਡਿਆਂ ਦਾ ਸਰਦਾਰ ਛੇੜ ਲਿਆ ਓਏ।
ਆਓ ਮੁੰਡੇ ਨੇ ਉਸਤਾਦ ਛੇੜ ਲਿਆ ਮੁੰਡੇ ਨੇ।
ਓ ਸੁੱਖੇ ਨੇ ਕਿੰਗ ਛੇੜ ਲਿਆ। ਅਪ ਲਈ ਸਾਹਮਣੇ ਕਹਿੰਦੇ ਦਬੁਰਜੀ ਵਾਲਾ ਅੰਬਰਸਰੀਆ, ਅੰਬਰਸਰੀਏ ਮੁੰਡਿਆ ਓਏ ਕੱਚੀਆਂ ਕਲੀਆਂ ਨਾ ਤੋੜ। ਆ ਵੀ ਕਹਿੰਦਾ ਮੈਂ ਨਹੀਂ ਛੱਡਣਾ। ਪਹਿਲਾਂ ਸੰਧੂਆ ਡਰਮੀ
ਆ ਉਸਤਾਦ ਦਾ ਚੇਲਾ ਛੇੜ ਲਿਆ।
ਪਹਿਲਾਂ ਸੰਧੂਆ ਡਰਮੀਆਂ ਆਈਆਂ।